Amritsar ਦੇ ਪਿੰਡ ਚੱਕ ਮਿਸ਼ਰੀ ਥਾਂ ਤੋਂ ਬੜੀ ਹੀ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਬਾਹਰ ਜਾਣ ਲਈ ਦੋਵਾਂ ਨੇ ਵਿਆਹ ਕਰਵਾਇਆ, ਯਾਨੀ ਕਿ ਕੁੜੀ ਤੇ ਇੱਕ ਮੁੰਡੇ ਨੇ ਵਿਆਹ ਕਰਾਇਆ, ਲੇਕਿਨ ਉਸ ਤੋਂ ਬਾਅਦ ਜਿਹੜੀ ਕੁੜੀ ਸੀ ਉਸਨੇ ਕੁਝ ਐਸਾ ਕੀਤਾ ਜਿਸਨੇ ਸਭ ਨੂੰ ਹੈਰਾਨ ਕਰ ਦਿੱਤਾ। Amritsar ਦੇ ਪਿੰਡ ਚੱਕ ਮਿਸ਼ਰੀ ਇੱਕ ਘਰਵਾਲੀ ਨੇ ਆਪਣੇ ਪਤੀ ਨੂੰ ਧੋਖਾ ਦੇ ਕੇ 11 ਲੱਖ ਲੈ ਕੇ ਫਰਾਰ ਹੋ ਗਈ ਤੇ ਉਸ ਤੋਂ ਬਾਅਦ ਕੱਲੀ ਹੀ ਕੈਨੇਡਾ ਚਲੀ ਗਈ ਤੇ ਉੱਥੇ ਜਾ ਕੇ ਆਪਣੇ ਪਤੀ ਦੇ ਨਾਲ, ਜਾਣੀ ਕਿ ਜਿਸ ਦੇ ਨਾਲ ਵਿਆਹ ਕਰਾਇਆ ਸੀ, ਤੇ ਉਸਦੇ ਪੂਰੇ ਪਰਿਵਾਰ ਦੇ ਨਾਲ, ਆਪਣੇ ਸਹੁਰੇ ਪਰਿਵਾਰ ਦੇ ਨਾਲ ਰਿਸ਼ਤਾ ਤੋੜ ਦਿੱਤਾ। ਜੀ ਹਾਂ, ਇਹ ਵੱਡੀ ਘਟਨਾ ਜੋ ਹੈ ਸਾਹਮਣੇ ਆਈ ਹੈ Amritsar ਦੇ ਪਿੰਡ ਚੱਕ ਮਿਸ਼ਰੀ ਤੋਂ, ਜਿੱਥੇ ਸੂਰਜਪਾਲ ਸਿੰਘ, ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਉਹੀ ਪੀੜਤ ਸੂਰਜਪਾਲ ਸਿੰਘ ਹੈ ਜਿਸ ਦੀ ਘਰਵਾਲੀ ਨੇ ਇਸ ਨੂੰ ਧੋਖਾ ਦਿੱਤਾ ਤੇ ਧੋਖਾਧੜੀ ਕਰਕੇ ਜੋ ਹੈ ਕੱਲੀ ਹੀ ਕੈਨੇਡਾ ਚਲੀ ਗਈ ਤੇ ਉਸ ਤੋਂ ਬਾਅਦ 11 ਲੱਖ ਲੈ ਕੇ ਵੀ ਫਰਾਰ ਹੋ ਗਈ। ਜਾਣਕਾਰੀ ਮੁਤਾਬਕ 2022 ਚ ਦੋਵਾਂ ਨੇ ਵਿਆਹ ਕੀਤਾ ਸੀ, ਸੂਰਜਪਾਲ ਸਿੰਘ ਤੇ ਇਸ ਦੀ ਜਿਹੜੀ ਆ ਨਾਲ ਤਸਵੀਰਾਂ 'ਚ ਨਜ਼ਰ ਆ ਰਹੀ ਹੈ, ਇਸ ਕੁੜੀ ਦੇ ਨਾਲ ਸੂਰਜਪਾਲ ਸਿੰਘ ਨੇ 2022 'ਚ ਵਿਆਹ ਕੀਤਾ ਸੀ। ਲੇਕਿਨ ਵਿਆਹ ਤੋਂ ਬਾਅਦ ਦੋਵਾਂ ਨੇ ਜੋ ਹੈਗਾ ਉਸ ਤੋਂ ਬਾਅਦ ਜਿਹੜੀ ਕੁੜੀ ਹੈਗੀ ਆ ਉਸਨੇ ਕੀ ਕੀਤਾ, 11 ਲੱਖ ਰੁਪਏ ਲਿੱਤੇ, ਯਾਨੀ ਕਿ ਕਿਹਾ ਸੂਰਜਪਾਲ ਨੂੰ ਕਿ ਮੈਨੂੰ 11 ਲੱਖ ਰੁਪਏ ਦੀ ਲੋੜ ਹੈ, ਜਾਂ ਆਪਣੇ ਕਿਸੇ ਤਰੀਕੇ ਦੇ ਨਾਲ ਆਪਣੇ ਅਕਾਊਂਟ 'ਚ 11 ਲੱਖ ਟ੍ਰਾਂਸਫਰ ਕਰਵਾ ਲਏ ਤੇ ਉਸ ਤੋਂ ਬਾਅਦ ਘਰ ਤੋਂ ਫਰਾਰ ਹੋ ਗਈ ਤੇ ਉਸ ਤੋਂ ਬਾਅਦ ਉਹ ਸਿੱਧਾ ਕੈਨੇਡਾ ਚਲੀ ਗਈ, ਬਾਹਰ ਚਲੀ ਗਈ। ਇਸੇ ਗੱਲ ਤੋਂ ਦੋਵਾਂ ਦੀ ਵਿਆਹ ਹੋਇਆ ਸੀ ਕਿ ਦੋਵੇਂ ਇਕੱਠੇ ਬਾਹਰ ਜਾਣਗੇ, ਲੇਕਿਨ ਦੋਵੇਂ ਤਿਆਰੀ ਕਰ ਲਈ ਸੀ। ਸੂਰਜਪਾਲ ਜਿੱਥੇ ਸੁਪਨੇ ਸਜਾ ਕੇ ਬੈਠਾ ਸੀਗਾ, ਵਿਆਹ ਕਰਵਾਇਆ, ਸੋਚ ਕੇ ਬੈਠਾ ਸੀਗਾ ਕਿ ਘਰਵਾਲੀ ਦੇ ਨਾਲ ਇਕੱਠੇ ਬਾਹਰ ਜਾਵਾਂਗੇ, ਬਾਹਰ ਜਾ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਾਂਗੇ, ਲੇਕਿਨ ਸੂਰਜਪਾਲ ਨੇ ਕਦੇ ਇਹ ਨਹੀਂ ਸੋਚਿਆ ਸੀ ਕਿ ਜਿਸ ਘਰਵਾਲੀ ਦੇ ਨਾਲ ਉਹ ਵੱਡੇ ਸੁਪਨੇ ਸਜਾ ਰਿਹਾ, ਬਾਹਰ ਜਾਣ ਦਾ ਸੁਪਨਾ ਵੇਖ ਰਿਹਾ, ਉਹੀ ਘਰਵਾਲੀ ਉਸ ਦੇ ਨਾਲ ਕੁਝ ਐਸਾ ਕਰ ਦੇਵੇਗੀ ਜੋ ਉਸਨੇ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਸੀ। ਤੇ ਵੱਡੇ ਆਰੋਪ ਜਿਹੜੇ ਸੂਰਜਪਾਲ ਸਿੰਘ ਇਹ ਪੀੜਿਤ ਹੈਗਾ ਤੇ ਇਸਦੇ ਪਰਿਵਾਰ ਵੱਲੋਂ ਲਗਾਏ ਗਏ ਨੇ ਕਿ ਕਈ ਵਾਰੀ ਆਪਾਂ ਸ਼ਿਕਾਇਤ ਵੀ ਪੁਲਿਸ ਨੂੰ ਕੀਤੀ ਹੈ, ਲੇਕਿਨ ਕੋਈ ਵੀ ਐਕਸ਼ਨ ਪਰਿਵਾਰ ਦੇ ਖਿਲਾਫ, ਇਸ ਕੁੜੀ ਦੇ ਖਿਲਾਫ ਨਹੀਂ ਲਿੱਤਾ ਗਿਆ। ਤੇ ਵੱਡੇ ਆਰੋਪ ਵੀ ਲਗਾਏ ਗਏ ਨੇ ਪਰਿਵਾਰ ਵੱਲੋਂ ਕਿ ਜਿਹੜੀ ਕੁੜੀ ਹੈਗੀ ਉਸਦੀ ਭੈਣ ਪੰਜਾਬ ਪੁਲਿਸ 'ਚ ਹੈਗੀ ਹੈ, ਉਸ ਕਰਕੇ ਹੀ ਜਿਹੜੇ ਕਾਰਵਾਈ ਹੈਗੀ ਉਹ ਨਹੀਂ ਕੀਤੀ ਜਾ ਰਹੀ। ਤੇ ਇਸ ਮਾਮਲੇ 'ਚ ਹੀ, ਇਸ ਘਟਨਾ ਦੇ ਵਿੱਚ ਇੱਕ ਕਾਂਸਟੇਬਲ ਸੁਮਨਦੀਪ ਕੌਰ ਦਾ ਵੀ ਨਾਮ ਸਾਹਮਣੇ ਆਇਆ। ਪਰਿਵਾਰ ਵੱਲੋਂ, ਮੁੰਡੇ ਵੱਲੋਂ ਵੱਡੇ ਆਰੋਪ ਲਗਾਏ ਗਏ ਨੇ। ਕਾਂਸਟੇਬਲ ਸੁਮਨਦੀਪ ਕੌਰ ਹੈਗੀ ਹੈ ਜੋ ਇਸ 'ਚ ਸ਼ਾਮਲ ਹੈਗੀ ਹੈ, ਪੂਰੀ ਜਿਹੜੀ ਘਟਨਾ ਵਾਪਰੀ ਹੈਗੀ ਹੈ ਇਸ ਮੁੰਡੇ ਦੇ ਨਾਲ, ਤੇ ਉਸ ਦੇ ਕਾਰਨ ਹੀ ਪੁਲਿਸ ਜਿੰਨੀ ਵਾਰੀ ਉਹਨਾਂ ਨੇ ਸ਼ਿਕਾਇਤ ਲਗਾਈ ਕੋਈ ਵੀ ਐਕਸ਼ਨ ਨਹੀਂ ਲਿਆ। ਤੇ ਵੱਡੀ ਧਮਕੀ ਜਿਹੜੀ ਕੁੜੀ ਦੇ ਪਰਿਵਾਰ ਵੱਲੋਂ ਉਹਨਾਂ ਵੱਲੋਂ ਦਿੱਤੀ ਗਈ ਕਿ ਜੋ ਕਰਨਾ ਕਰ ਲਓ, ਸਾਨੂੰ ਕਿਸੇ ਦਾ ਡਰ ਨਹੀਂ ਹੈਗਾ, ਪੁਲਿਸ ਤਾਂ ਸਾਡੇ ਹੱਥ 'ਚ, ਮਤਲਬ ਪੁਲਿਸ ਤੇ ਜੋ ਵੀ ਹੈਗਾ ਉਹ ਡਰ ਕਿਤੇ ਨਾ ਕਿਤੇ ਦਿਖਾਈ ਨਹੀਂ ਦਿੱਤਾ। ਇਹ ਵੱਡੇ ਆਰੋਪ ਇਹ ਮੁੰਡੇ ਤੇ ਪਰਿਵਾਰ ਵੱਲੋਂ ਲਗਾਏ ਗਏ ਨੇ। ਤੇ ਸੁਣੋ ਸੂਰਜਪਾਲ ਸਿੰਘ ਤੋਂ ਇਹ ਪੂਰੀ ਕਹਾਣੀ।
ਮੇਰਾ ਨਾਮ ਵੀਰ ਜੀ ਸੂਰਜਪਾਲ ਸਿੰਘ ਹੈ, ਪਿੰਡ ਚੱਕ ਮਿਸ਼ਰੀ ਖਾਣੇ ਜੀ।
ਕਦੋਂ ਤੁਹਾਡਾ ਵਿਆਹ ਹੋਇਆ ਸੀਗਾ, ਕੀ ਗੱਲਬਾਤ ਹੋਈ ਸੀ ਤੇ ਹੁਣ ਕੀ ਕੁਝ ਹੋਇਆ, ਇਸ ਬਾਰੇ ਥੋੜਾ ਖੁੱਲ੍ਹ ਕੇ ਜਾਣਕਾਰੀ ਦਿਓ।
ਵੀਰ ਜੀ, ਵਿਆਹ ਮੇਰਾ 7/1/2022 ਨੂੰ ਹੋਇਆ ਜੀ, ਸੁਰ ਸਿੰਘ ਹੋਇਆ ਜੀ ਝਬਾਲ। ਤੇ ਵਿਆਹ ਇਸ ਕਰਕੇ ਹੋਇਆ ਕਿ ਬਾਹਰ ਚੱਲ ਜਾਂਗੇ ਦੋਵੇਂ ਜਾਣੇ। ਤੇ ਜਦੋਂ ਵਿਆਹ ਤੋਂ ਪਹਿਲਾਂ ਜਿਹੜੀ ਸਾਡੀ ਗੱਲ ਹੋਈ ਕਿ ਦੋਵਾਂ ਨੇ ਇਕੱਠਿਆਂ ਜਾਣਾ ਜੀ ਬਾਹਰ, ਤੇ ਉਸ ਤੋਂ ਬਾਅਦ ਮੁੜ ਕੇ ਤੋਂ ਅਸੀਂ ਫੀਸਾਂ ਫੂਸਾਂ ਸੈਂਡ ਕੀਤੀਆਂ, ਪੈਸੇ ਪੂਸੇ ਸੈਂਡ ਕੀਤੇ ਆ। ਉਸ ਤੋਂ ਬਾਅਦ ਸਾਨੂੰ ਬਿਨਾਂ ਦੱਸਣ ਤੋਂ ਬਾਹਰ ਕੈਨੇਡਾ ਦੀ ਫਾਈਲ ਲਾ ਕੇ ਕੁੜੀ ਇਕੱਲੀ ਕੈਨੇਡਾ ਚਲ ਗਈ ਜੀ।
ਕਿੰਨਾ ਸਮਾਂ ਹੋ ਚੁੱਕਾ ਉਸ ਕੁੜੀ ਨੂੰ ਬਾਹਰ?
ਇਹ 3 ਸਾਲ ਹੋ ਗਏ ਜੀ।
3 ਸਾਲ ਹੋ ਗਏ। ਕਿੰਨਾ ਖਰਚਾ ਟੋਟਲ ਹੋ ਗਿਆ?
ਹਾਂਜੀ। ਜਿਹੜਾ ਸਾਡਾ ਖਰਚਾ ਉਹ 11.5 ਲੱਖ ਰੁਪਈਆ ਵੀਰ ਜੀ ਅਸੀਂ ਸੈਂਡ ਕੀਤਾ, ਸਾਰੀਆਂ ਸਟੇਟਮੈਂਟਾਂ ਸਾਡੇ ਕੋਲ ਹੈ ਜੀ।
ਤੇ ਉਮੀਦ ਸੀਗੀ ਵਿਆਹ ਕਰਾਇਆ ਕੁੜੀ ਨਾਲ, ਕੁੜੀ ਬਾਹਰ ਤੁਹਾਨੂੰ ਵੀ ਲੈ ਕੇ ਜਾਏਗੀ, ਹੁਣ ਕੀ ਹਾਲਾਤ ਹੈ ਘਰ ਦੇ?
ਹਾਲਾਤ ਵੀਰ ਜੀ ਤੁਹਾਨੂੰ ਪਤਾ ਹੈ ਜੀ, ਵਿਆਜ ਦੇਣ ਦੇ ਆ, ਕਰਜ਼ਾ ਚੁੱਕ ਕੇ ਆਪਾਂ ਪੈਸੇ ਦਿੱਤੇ ਸੀ।
ਪਹਿਲਾਂ ਮੈਂ
ਪਾਪਾ ਮੇਰੇ ਆਰਮੀ ਚੋਂ ਰਿਟਾਇਰ ਹੋਇਆ, ਕੁਝ ਉਹਨਾਂ ਦੇ ਪੈਨਸ਼ਨ ਨੇ ਆਪਣੇ ਜੋੜੇ ਸੀ, ਕੁਝ ਅਸੀਂ ਕਰਜ਼ਾ ਚੁੱਕਿਆ, ਵਿਆਜੀ ਚੁੱਕੇ ਪੈਸੇ, ਉਹ ਵਿਆਜ ਦੇਣ ਦੇ ਆ, ਕੁਝ ਲਾਉਣ ਦੇ ਹੌਲੀ ਹੌਲੀ ਕਰਕੇ।
ਤੁਹਾਡੀ ਕੁੜੀ ਨਾਲ ਆਖਰੀ ਕੀ ਗੱਲਬਾਤ ਹੋਈ ਸੀ, ਕੀ ਕੁਛ ਉਹਨੇ ਤੁਹਾਨੂੰ ਕਿਹਾ?
ਜਦੋਂ ਜਦੋਂ ਵੀਰ ਜੀ ਗਈ ਸੀ ਤੇ ਉਹਨੂੰ ਪਤਾ ਲੱਗਾ ਵੀ ਦਰਖਾਸ਼ਾਂ ਇਹਨਾਂ ਨੇ ਵੀ ਦੇਣੀਆਂ ਸ਼ੁਰੂ ਕੀਤੀਆਂ, ਫਿਰ ਉਹਨੇ ਮੈਨੂੰ ਕਿਹਾ ਕਿ ਐਵੇਂ ਭੱਜ ਨਾ, ਤੇਰੇ ਪੈਸੇ ਮੈਂ ਜਦੋਂ ਮੇਰੇ ਕੋਲ ਹੋਣਗੇ ਮੈਂ ਦੇ ਦੂੰਗੀ, ਤੇ ਨਾ ਤੂੰ ਮੈਨੂੰ ਜਾਣਦਾ ਨਾ ਮੈਂ ਤੈਨੂੰ ਜਾਣਦੀ, ਤੇਰੇ ਪੈਸੇ ਤੈਨੂੰ ਮੁੜ ਮਿਲ ਜਾਣਗੇ ਜਦੋਂ ਮਰਜ਼ੀ ਦੇ ਦਾਂ ਮੈਂ।
ਕਿੰਨਾ ਸਮਾਂ ਹੋ ਚੁੱਕਾ ਇਸ ਗੱਲ ਨੂੰ?
ਇਹ ਵੀਰ ਜੀ 2022 ਦੇ ਤੁਰੇ ਆ ਤੇ 2000 ਆ 25 ਵੀ ਖਤਮ ਹੋਣ ਵਾਲਾ ਜੀ।
ਠੱਗੀ ਦਾ ਸ਼ਿਕਾਰ ਹੋਏ?
ਠੱਗੀ ਆ ਜੀ।
ਠੱਗੀ ਕਿੰਨੇ ਪੈਸਿਆਂ ਦੀ?
ਹਾਂਜੀ, 11.5 ਲੱਖ ਵੀਰ ਜੀ।
ਤੇ ਪੁਲਿਸ ਕੋਲ ਤੁਸੀਂ ਸ਼ਿਕਾਇਤ ਕੋਈ ਕੀਤੀ, ਕਿਸੇ ਮੋਹਤਬਾਰ ਬੰਦੇ ਕੋਲ ਤੁਸੀਂ ਪਹੁੰਚ ਕੀਤੀ?
ਸਾਡੇ ਪਿੰਡ ਦੇ ਸਰਪੰਚ ਹੈ ਜੀ, ਸਾਬਕਾ ਸਰਪੰਚ ਰਿੰਕੂ ਵੀਰ ਜੀ, ਉਹਨਾਂ ਕੋਲ ਫਿਰ ਅਸੀਂ ਗਏ ਆ। ਉਹਨਾਂ ਨੇ ਸਾਡੇ ਨਾਲ ਤੁਰ ਕੇ ਫਿਰ ਦਰਖਾਸ਼ਾਂ ਦਰਖੂਸ਼ਾਂ ਦਿੱਤੀਆਂ ਤੇ ਦਿਹਾਤੀ ਪੁਲਿਸ ਨੇ ਕਿਸੇ ਨੇ ਕੋਈ ਮਤਲਬ ਕਾਰਵਾਈ ਨਹੀਂ ਕੀਤੀ, ਮੋੜ ਦਿੰਦੇ ਰਹੇ, ਇਹਦੇ 'ਚ ਅਸੀਂ ਕੁਛ ਨਹੀਂ ਕਰ ਸਕਦੇ, ਕੱਲ੍ਹ ਆਇਓ ਪਰਸੋਂ ਆਇਓ। ਫਿਰ ਅਸੀਂ ਹਾਈ ਕੋਰਟ ਰੇਟ ਲਾ ਕੇ ਫਿਰ ਪਰਚਾ ਦਰਜ ਕਰਾਇਆ ਜੀ, ਮਾਮਲਾ ਦਰਜ ਕਰ ਲਿੱਤਾ ਗਿਆ ਜੀ, ਥਾਣਾ ਲੋਪੋਕੇ ਵੀਰ ਜੀ।
ਮਾਮਲਾ ਦਰਜ ਕਰ ਲਿੱਤਾ ਗਿਆ ਹੁਣ? ਕਿਹੜਾ ਥਾਣਾ, ਕਿਹਨਾਂ ਕਿਹਨਾਂ ਖਿਲਾਫ ਮਾਮਲਾ ਦਰਜ ਹੋਇਆ?
ਸਾਰੇ ਪਰਿਵਾਰ ਖਿਲਾਫ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਜੀ, ਸਾਰੇ ਸਾਜ਼ਿਸ਼ ਹੈ ਜੀ।
ਨਾਮ ਬੋਲੋਗੇ, ਕੀ ਰਿਸ਼ਤਾ ਉਹਨਾਂ ਦਾ ਕੁੜੀ ਦੇ ਨਾਲ?
ਜਸਪਾਲ ਸਿੰਘ ਕੁੜੀ ਦੇ ਡੈਡੀ ਦਾ ਨਾਂ ਹੈ, ਦਲਬੀਰ ਕੌਰ ਉਹਦੀ ਮੰਮੀ ਦਾ ਨਾਂ ਹੈ, ਗੁਰਜੀਤ ਕੌਰ ਉਹਦੀ ਵੱਡੀ ਭੈਣ ਦਾ ਨਾਂ ਹੈ, ਗੁਰਲਾਲ ਸਿੰਘ ਉਹਦੇ ਜੀਜੇ ਦਾ ਨਾਂ ਹੈ, ਸੁਮਨਦੀਪ ਕੌਰ ਜਿਹੜੀ ਪੁਲਿਸ 'ਚ ਹੈ, ਜਿਹਨੇ ਮਤਲਬ ਸਾਡੇ ਪੈਰ ਹੀ ਨਹੀਂ ਲੱਗਣ ਦਿੱਤੇ ਦਰਖਾਸ਼ਾਂ ਤੇ, ਉਹ ਪੁਲਿਸ 'ਚ ਹੈ ਜੀ।
ਵਜ੍ਹਾ ਕੀ ਸਮਝਦੇ ਹੋ, ਕਿਉਂ ਪਰਚਾ ਦਰਜ ਹੋ ਗਿਆ, ਪੁਲਿਸ ਕਿਉਂ ਨਹੀਂ ਤੁਹਾਡੀ ਸੁਣ ਰਹੀ, ਕੀ ਵਜ੍ਹਾ ਸਮਝਦੇ?
ਉਹਦੀ ਕੁੜੀ ਪੁਲਿਸ 'ਚ ਹੋਣ ਕਰਕੇ ਉਹ ਡੈਡੀ ਉਹਦਾ ਕਹਿੰਦਾ ਹੁੰਦਾ ਪੁਲਿਸ ਤੇ ਮੈਂ ਜੇਬ 'ਚ ਪਾ ਕੇ ਘੁੰਮਦਾ ਜੀ। ਹਾਂ, ਜੋ ਤੇਰੇ ਕੋਲ ਹੁੰਦਾ ਤੂੰ ਕਰ ਲਾ, ਜਿੱਥੇ ਜ਼ੋਰ ਲੱਗਦਾ ਲਾ ਲਾ।
ਲਾਲਾ ਤੇ ਹੁਣ ਕੀ ਮੰਗ ਕੀ ਕਰਦੇ ਹੋ?
ਹਾਂਜੀ। ਮੰਗ ਇਹੋ ਕਰਦੇ ਆ ਕਿ ਸਾਡੇ ਜਿਹੜੇ ਪੈਸੇ ਸਾਨੂੰ ਵਾਪਸ ਕੀਤੇ ਜਾਣ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਇਹ ਕੀਤਾ ਜਾਵੇ।
ਹਾਂਜੀ।
ਤੇ ਸੋਚਿਆ ਸੀਗਾ ਕਿ ਵਿਆਹ ਕਰਾਊਂਗਾ, ਮਤਲਬ ਮੈਂ ਬਾਹਰ ਜਾਊਂਗਾ, ਸੁਨਹਿਰੀ ਆਪਣਾ ਭਵਿੱਖ ਬਣਾਊਂਗਾ, ਪਰ ਲੱਗਦਾ ਹੁਣ ਸਾਰਾ ਪਾਣੀ ਪਾਣੀ ਹੋ ਗਿਆ।
ਪਾਣੀ ਪਾਣੀ ਆ ਜੀ, ਪੈਸੇ ਵੀ ਗਵਾ ਬੈਠੇ ਆ ਤੇ ਕਰਜ਼ਾ ਵੀ ਲਾਉਣ ਡੇ ਆ ਤੇ ਵਿਆਜ ਵੀ ਤਾਰਨ ਡੇ ਆ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ?
ਘਰ ਦਾ ਗੁਜ਼ਾਰਾ ਇੱਦਾਂ ਵੀਰ ਜੀ, ਪ੍ਰਾਈਵੇਟ ਜੋਬ ਕਰੀਦੀ ਆ, ਪਾਪਾ ਦੀ ਜਿਹੜੀ ਪੈਨਸ਼ਨ ਆਉਂਦੀ ਆ ਉਹ ਵਿਆਜ 'ਚ ਹੀ ਨਿਕਲ ਨਿਕਲ ਜਾਂਦੀ ਹੈ ਜੀ।
ਮੇਰਾ ਨਾਮ ਜੀ ਦਲਵੀਰ ਸਿੰਘ ਹੈ, ਪਿੰਡ ਮੇਰਾ ਚੱਕ ਮਿਸ਼ਰੀ ਖਾਂ ਹੈ, ਥਾਣਾ ਲੋਪ।
ਪਾਪਾ ਜੀ, ਤੁਸੀਂ ਆਪਣੇ ਮੁੰਡੇ ਦਾ ਵਿਆਹ ਕਰਾਇਆ, ਉੱਥੇ ਵੀ ਖਰਚਾ ਹੋਇਆ, ਕੁੜੀ ਬਾਹਰ ਭੇਜੀ, ਉਮੀਦ ਸੀਗੀ ਕਿ ਤੁਹਾਡਾ ਫਿਊਚਰ ਸੈੱਟ ਹੋਏਗਾ, ਪੂਰਾ ਪਰਿਵਾਰ ਦਾ ਸੈੱਟ ਹੋਏਗਾ, ਪਰ ਕੁੜੀ ਹੁਣ ਬਾਹਰ ਚੱਲ ਕੇ ਤੁਹਾਨੂੰ ਬੁਲਾ ਨਹੀਂ ਰਹੀ, ਪਹਿਚਾਣ ਨਹੀਂ ਰਹੀ, ਕੀ ਕੁਛ ਕਹਿਣਾ ਚਾਹੋਗੇ?
ਵੇਖੋ ਜੀ, ਆਪਾਂ ਤਾਂ ਵਿਆਹ ਕੀਤਾ ਸੀ ਵੀ ਚਲੋ ਦੋਵੇਂ ਜੀ ਜਾ ਕੇ ਰਲ ਮਿਲ ਕੇ ਆਪਣਾ ਚੰਗਾ ਭਵਿੱਖ ਬਣਾਉਣਗੇ। ਹੁਣ ਕੁੜੀ ਸਾਡੇ ਨਾਲ ਧੋਖਾ ਕਰ ਗਈ ਆ। ਅਸੀਂ ਭਗਵੰਤ ਮਾਨ ਸਰਕਾਰ ਜੀ ਦੇ ਅੱਗੇ ਇਹੋ ਅਪੀਲ ਕਰਦੇ ਹਾਂ ਕਿ ਇਹਨਾਂ ਸਾਨੂੰ ਇਨਸਾਫ ਦਵਾਇਆ ਜਾਵੇ।
ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ?
ਹਾਂਜੀ, ਪੁਲਿਸ ਵੱਲੋਂ ਮਾਮਲਾ ਕਈ ਵਾਰ ਹੀ ਰਿਪੋਰਟ ਕੀਤੀ ਹੈ, ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ, ਕਿਉਂਕਿ ਜੋ ਜਿਹੜੀ ਉਹਨਾਂ ਦੀ ਲੜਕੀ ਹੈ ਸੁਮਨਦੀਪ ਕੌਰ, ਉਹਨੇ ਕਿਤੇ ਵੀ ਪੈਰ ਨਹੀਂ ਲੱਗਣ ਦਿੱਤੇ। ਕਿ ਹਾਂ ਜੀ, ਜਿੱਥੇ ਵੀ ਅਸੀਂ ਦਰਖਾਸਤ ਦਿੰਦੇ ਹਾਂ ਉਹ ਪੈਰ ਨਹੀਂ ਲੱਗਣ ਦਿੰਦੀ ਰਹੀ। ਹੁਣ ਅਸੀਂ ਹਾਈ ਕੋਰਟ ਤੱਕ ਪਹੁੰਚ ਕੇ ਇਹਨਾਂ ਦੇ ਰੇਟ ਪਾ ਕੇ ਪਰਚਾ ਕਰਾਇਆ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਤੇ ਸਾਡਾ ਇਹੋ ਹੀ ਮੰਗ ਹੈ ਕਿ ਸਾਡੀ ਇਨਸਾਫ ਦਵਾਇਆ ਜਾਵੇ ਸਾਨੂੰ।
ਪੈਸੇ ਮੋੜੇ ਜਾਣ।
ਹਾਂਜੀ।
ਤੇ ਜਿਹੜੇ ਪਰਿਵਾਰ ਹੈ ਕੁੜੀ ਵਾਲੇ ਦਾ ਪਰਿਵਾਰ ਕੀ ਕੁਝ ਕਹਿੰਦਾ ਤੁਹਾਨੂੰ? ਤੁਸੀਂ ਕਦੇ ਗੱਲਬਾਤ ਤਾਂ ਕੀਤੀ ਹੋਣੀ?
ਕੁੜੀ ਵਾਲਿਆਂ ਦਾ ਪਰਿਵਾਰ ਤੇ ਨਾ ਤੇ ਗੱਲਬਾਤ ਕਰਦਾ ਹੀ ਹੈ, ਨਾ ਫੋਨ ਤੇ, ਨਾ ਗੱਲ, ਨਾ ਕੋਈ ਬਾਤ।
ਕਰਦੇ ਨਹੀਂ?
ਇਹ ਨਹੀਂ ਕਰਦੇ ਹੁਣ।
ਠੀਕ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ ਸੂਰਜਪਾਲ ਸਿੰਘ ਤੇ ਉਸਦੇ ਪਿਤਾ ਦਾ ਇੱਕ ਹੀ ਗੱਲ ਕਹਿਣਾ ਹੈ ਕਿ ਬਾਰ-ਬਾਰ ਉਹਨਾਂ ਨੇ ਕੋਸ਼ਿਸ਼ ਕੀਤੀ ਪੁਲਿਸ 'ਚ ਸ਼ਿਕਾਇਤ ਕਰਨ ਦੀ, ਲੇਕਿਨ ਜਿਹੜੀ ਕਾਂਸਟੇਬਲ ਸੁਮਨਦੀਪ ਕੌਰ ਹੈ ਉਸਨੇ ਉਹ ਪੰਜਾਬ ਪੁਲਿਸ ਤੇ ਹੋਣ ਦੇ ਕਾਰਨ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਨਾ ਹੀ ਹਜੇ ਤੱਕ 3 ਸਾਲ ਤੋਂ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। 2022 'ਚ ਵਿਆਹ ਹੋਇਆ ਸੀ, 2025 ਵੀ ਖਤਮ ਹੋਣ ਵਾਲਾ, ਲੇਕਿਨ ਹੁਣ ਤੱਕ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਨਾ ਹੀ ਉਸ ਕੁੜੀ ਦੇ ਖਿਲਾਫ, ਨਾ ਹੀ ਉਸਦੇ ਪਰਿਵਾਰ ਦੇ ਖਿਲਾਫ ਕੋਈ ਐਕਸ਼ਨ ਹੋਇਆ ਤੇ ਨਾ ਹੀ ਉਸ ਖਿਲਾਫ ਕੋਈ ਵੀ ਜੋ ਹੈਗੀ ਆ ਮਤਲਬ ਨਾ ਹੀ ਪੈਸੇ ਵਾਪਸ ਮਿਲਿਆ ਤੇ ਨਾ ਹੀ ਕੋਈ ਇਨਸਾਫ ਇਸ ਪਰਿਵਾਰ ਨੂੰ ਮਿਲਿਆ। ਤੇ ਇਹ ਵੱਡੀ ਘਟਨਾ ਜ਼ਰੂਰ ਨਿਕਲ ਕੇ ਸਾਹਮਣੇ ਹੈ, ਕਿਉਂਕਿ ਪੰਜਾਬ 'ਚ ਇਹ ਇਸ ਤਰ੍ਹਾਂ ਦੀ ਪਹਿਲੀ ਘਟਨਾ ਤਾਂ ਨਹੀਂ ਹੈ, ਲੇਕਿਨ ਇਹ ਵੱਡਾ ਸਬਕ ਜ਼ਰੂਰ ਹੈ ਕਿਤੇ ਨਾ ਕਿਤੇ ਜੋ ਹੈਗਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਪਰਿਵਾਰ ਵਾਲੇ ਦੀ ਇੱਕ ਹੀ ਮੰਗ ਕਿ ਸਾਨੂੰ ਵੀ ਇਨਸਾਫ ਮਿਲੇ ਤੇ ਇਸ ਦੇ ਨਾਲ ਸਬਕ ਵੀ ਸਿੱਖਣ ਨੂੰ ਮਿਲਦਾ ਕਿ ਕਿਸੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਅੱਜ ਦੇ ਟਾਈਮ ਤੇ ਕਿਸੇ ਨੂੰ ਵੀ ਨਹੀਂ ਪਤਾ ਸੀਗਾ ਕਿ ਕੁੜੀ ਤੇ ਕੁੜੀ ਦੇ ਪਰਿਵਾਰ ਵਾਲੇ ਦੇ ਮਨ 'ਚ ਆਖਿਰਕਾਰ ਕੀ ਚੱਲ ਰਿਹਾ। ਸੂਰਜਪਾਲ ਸਿੰਘ ਤੇ ਉਸਦੇ ਪਰਿਵਾਰ ਨੇ ਇੱਕ ਸੁਪਨਾ ਸੋਚ ਕੇ ਵਿਆਹ ਕਰਵਾਇਆ ਸੀਗਾ ਕਿ ਕੁੜੀ ਮੁੰਡੇ ਦਾ ਵਿਆਹ ਹੋਵੇਗਾ, ਦੋਵੇਂ ਬਾਹਰ ਜਾਣਗੇ, ਇੱਕ ਨਵੀਂ ਜ਼ਿੰਦਗੀ ਬਾਹਰ ਜਾ ਕੇ ਸ਼ੁਰੂ ਕਰਨਗੇ, ਲੇਕਿਨ ਕਿਸੇ ਨੇ ਵੀ ਕਦੇ ਇਹ ਨਹੀਂ ਸੋਚਿਆ ਸੀ ਕਿ ਜਿਹੜੀ ਕੁੜੀ ਨੂੰ ਉਹ ਮਾਸੂਮ ਸਮਝ ਕੇ ਆਪਣੀ ਘਰ ਦੀ ਨੂੰਹ ਬਣਾ ਰਹੇ ਨੇ, ਉਹ ਇੰਨਾ ਵੱਡਾ ਧੋਖਾ ਕਰ ਦੇਵੇਗੀ। 11 ਲੱਖ ਰੁਪਏ ਲੈ ਕੇ ਕੁੜੀ ਜਿਹੜੀ ਹੈਗੀ ਆ ਵਿਆਹ ਤੋਂ ਬਾਅਦ ਫਰਾਰ ਹੋ ਗਈ ਤੇ ਉਸ ਤੋਂ ਬਾਅਦ ਸਿੱਧਾ ਹੀ ਪੇਪਰ ਲਾ ਕੇ ਇਕੱਲੀ ਬਾਹਰ ਚਲੀ ਗਈ। ਤੇ ਹੁਣ ਤੱਕ ਪਰਿਵਾਰ, ਇਹ ਮੁੰਡਾ ਸੂਰਜਪਾਲ ਸਿੰਘ ਤੇ ਇਸ ਦਾ ਪਰਿਵਾਰ ਜਿਹੜਾ ਹੈਗਾ ਇਸ ਧੋਖੇ ਦਾ ਜਿਹੜਾ ਸਹਿ ਰਿਹਾ ਹੈਗਾ ਤੇ ਹਜੇ ਤੱਕ ਨਾ ਹੀ ਇਹਨਾਂ ਨੂੰ ਪੈਸੇ ਵਾਪਸ ਮਿਲਿਆ, ਨਾ ਹੀ ਕੁੜੀ ਤੇ ਉਹਦੇ ਪਰਿਵਾਰ ਦੇ ਖਿਲਾਫ ਹਜੇ ਤੱਕ ਕੋਈ ਵੀ ਵੱਡੀ ਕਾਰਵਾਈ ਹੋਈ ਹੈ। ਤੇ ਹੁਣ ਮੁੰਡਾ ਤੇ ਉਸਦੇ ਪਰਿਵਾਰ ਵਾਲੇ ਇੱਕੋ ਹੀ ਮੰਗ ਕਰ ਰਹੇ ਨੇ, ਗੁਹਾਰ ਲਗਾ ਰਹੇ ਨੇ ਕਿ ਸਾਡੀ ਮਦਦ ਕੀਤੀ ਜਾਵੇ, ਸਾਡੇ ਪੈਸੇ ਲੌਟਾਏ ਜਾਣ ਤੇ ਸਖਤ ਤੋਂ ਸਖਤ ਕਾਰਵਾਈ ਇਸ ਕੁੜੀ ਤੇ ਇਸ ਪਰਿਵਾਰ ਦੇ ਖਿਲਾਫ ਹੋ ਸਕੇ, ਤਾਂ ਕਿ ਜੋ ਅੱਗੇ ਕੋਈ ਵੀ ਇਸ ਤਰ੍ਹਾਂ ਦੀ ਹਰਕਤ ਨਾ ਕਰ ਪਾਵੇ ਕੋਈ ਵੀ ਕੁੜੀ ਜਾਂ ਕੋਈ ਵੀ ਮੁੰਡਾ ਵੀ ਜੋ ਹੈਗਾ ਕਿਸੇ ਕੁੜੀ ਦੇ ਨਾਲ ਇੰਜ ਧੋਖਾ ਨਾ ਕਰ ਸਕੇ। ਤੇ ਇਨਸਾਫ ਦੀ ਮੰਗ ਪਰਿਵਾਰ ਹਜੇ ਤੱਕ ਕਰ ਰਿਹਾ, ਪਰ ਹਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਪਰ ਹੁਣ ਖੈਰ ਵੇਖਣਾ ਹੋਵੇਗਾ ਕਿ ਅੱਗੇ ਚੱਲ ਕੇ ਪਰਿਵਾਰ ਨੂੰ ਇਨਸਾਫ ਮਿਲਦਾ ਹੈ, ਭਗਵੰਤ ਸਰਕਾਰ ਕੁਝ ਇਸ 'ਚ ਕਰਦੀ ਹੈ। ਤੇ ਆਖਿਰਕਾਰ ਹੁਣ ਜਿਹੜੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹਦੇ ਵਿੱਚ ਪੈ ਕੇ ਜੋ FIR ਦਰਜ ਹੋਈ ਹੈ, ਹੁਣ ਆਖਿਰਕਾਰ ਪੁਲਿਸ ਇਸ ਕੁੜੀ ਦੇ ਖਿਲਾਫ ਤੇ ਇਸ ਪਰਿਵਾਰ ਦੇ ਖਿਲਾਫ ਕੀ ਵੱਡੀ ਕਾਰਵਾਈ ਕਰਦੀ ਹੈ ਤੇ ਕੀ ਐਕਸ਼ਨ ਲੈਂਦੀ ਹੈ। ਫਿਲਹਾਲ ਅੱਜ ਦੀ ਕ੍ਰਾਈਮ ਸਟੋਰੀ 'ਚ ਬਸ ਇੰਨਾ ਹੀ। ਜਲਦੀ ਕ੍ਰਾਈਮ ਸਟੋਰੀ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਤੁਸੀਂ ਵੇਖਦੇ ਰਹੋ Punjab Tak.